Sarbjit sangrurvi ਦੀ ਰਚਨਾ। ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਬਣ ਕੇ ਰਹਿ ਜਾਂਦਾ ਜੋ ਨਸ਼ੇੜੀ ਜੀ। ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਬਣ ਕੇ ਰਹਿ ਜਾਂਦਾ ਜੋ ਨਸ਼ੇੜੀ ਜੀ। ਰਹਿੰਦਾ ਤੜਫਦਾ ਨਾਲੇ ਵਾਂਗ ਮੱਛੀ, ਰਹਿੰਦਾ ਤੜਫਦਾ ਨਾਲੇ ਵਾਂਗ ਮੱਛੀ, ਨਾਲੇ ਲੱਗੀ ਰਹਿੰਦੀ ਸਦਾ ਹੀ HP। ਨਾ ਪੂਰੀ ਹੋਵੇ ਜਦ ਟੋਟ, ਆਵੇ ਮਨ ਖੋਟ ਹੜੱਪਣ ਲਈ ਨੋਟ। ਨਾ ਪੂਰੀ ਹੋਵੇ ਜਦ ਟੋਟ, ਆਵੇ ਮਨ ਖੋਟ ਹੜੱਪਣ ਲਈ ਨੋਟ। ਲੁੱਟਾਂ ਖੋਹਾਂ ਕਰਦਾ ਏ, ਹੋ ਨਸ਼ਿਆਂ ਦਾ ਆਦੀ, ਲਿਆ ਦਿੰਦਾ ਬਰਬਾਦੀ, ਰਹਿ ਜਾਂਦਾ ਏ ਫਾਡੀ। ਹੋ ਨਸ਼ਿਆਂ ਦਾ ਆਦੀ, ਲਿਆ ਦਿੰਦਾ ਬਰਬਾਦੀ, ਰਹਿ ਜਾਂਦਾ ਏ ਫਾਡੀ। ਜਿੱਤੀ ਬਾਜੀ ਹਾਰਦਾ ਏ, ਜਿੱਤੀ ਬਾਜੀ ਹਾਰਦਾ ਏ। ਕਰਨਾ ਪੈਣਾ ਪੱਕਾ ਹੱਲ, ਅੱਜ ਹੀ ਨਹੀਂ ਕੱਲ੍ਹ, ਮਿੱਤਰੋ ਵਾਂਗ ਮੱਲ। ਕਰਨਾ ਪੈਣਾ ਪੱਕਾ ਹੱਲ, ਅੱਜ ਹੀ ਨਹੀਂ ਕੱਲ੍ਹ, ਮਿੱਤਰੋ ਵਾਂਗ ਮੱਲ। ਨਹੀਂ ਤਾਂ ਕੀਤੀ ਬੀਤੀ ਤੇ ਪਛਤਾਓਗੇ, ਨਹੀਂ ਤਾਂ ਕੀਤੀ ਬੀਤੀ ਤੇ ਪਛਤਾਓਗੇ। ਮਗਰਮੱਛਾਂ ਨੂੰ ਕਾਬੂ ਕਰੀਏ, ਕਰੀਏ ਏਕਾ, ਕਰੀਏ ਏਕਾ, ਗੋਡਿਆਂ ਥੱਲੇ ਧਰੀਏ। ਨਾਲੇ ਪੈਦਾ, ਨਾਲੇ ਜਿੱਥੇ ਪੈਂਦੀ ਏ ਤਾਬੜ ਤੋੜ ਧਰੀਏ। ਸੁਧਰਨਾ ਭਵਿੱਖ ਜੇ ਪਨੀਰੀ ਬਚਾਓਗੇ, ਸੁਧਰਨਾ ਭਵਿੱਖ ਜੇ ਪਨੀਰੀ ਬਚਾਓਗੇ। ਮਗਰਮੱਛਾਂ ਨੂੰ ਕਾਬੂ ਕਰੀਏ, ਮਗਰਮੱਛਾਂ ਨੂੰ ਕਾਬੂ ਕਰੀਏ, ਕਰ ਏਕਾ ਗੋਡਿਆਂ ਥੱਲੇ ਧਰੀਏ। ਨਾਲੇ ਜਿੱਥੇ ਪੈਂਦੀ ਏ ਤਾਬੜ ਤੋੜ ਧਰੀਏ। ਸੁਧਰਨਾ ਭਵਿੱਖ ਜੇ ਪਨੀਰੀ ਬਚਾਓਗੇ। ਨਿੱਜੀਕਰਨ ਕੀਤਾ ਜਾ ਰਿਹਾ ਨਿੱਤ ਸਰਕਾਰੀ ਅਦਾਰਿਆਂ ਦਾ, ਫਿਕਰ ਰਹਿੰਦਾ ਹਰਦਮ ਸਿਆਸਤਦਾਨਾਂ ਨੂੰ, ਸਰਮਾਏਦਾਰ ਮਿੱਤਰ ਪਿਆਰਿਆਂ ਦਾ।
ਰਹਿੰਦਾ ਫਿਕਰ ਹਰਦਮ ਸਿਆਸਤਦਾਨਾਂ ਨੂੰ, ਸਰਮਾਏਦਾਰ ਮਿੱਤਰ ਪਿਆਰਿਆਂ ਦਾ। ਇੱਕ ਸੰਸਦ ਹੀ ਬਚੀ ਸੀ ਜਿਹੜੀ ਸ਼ਰੇਆਮ ਹੀ ਵੇਚ ਵੱਟੀ ਏ। ਲੁੱਟ ਲੁਕਾਈ ਢਿੱਡ ਨਾ ਭਰਿਆ ਲੁਟੇਰਿਆਂ ਦਾ ਸੰਗਰੂਰ ਵੀ। ਲੁੱਟ ਲੁਕਾਈ ਢਿੱਡ ਨਾ ਭਰਿਆ ਲੁਟੇਰਿਆਂ ਦਾ ਸੰਗਰੂਰ ਵੀ। ਪਤਾ ਨਹੀਂ ਕਿੰਨੀ ਕਰਨੀ ਹੋਰ ਲੁੱਟ ਖੱਟੀ ਏ, ਪਤਾ ਨਹੀਂ ਕਿੰਨੀ ਕਰਨੀ ਹੋਰ ਲੁੱਟ ਖੱਟੀ ਏ, ਹੋਰ ਲੁੱਟ ਖੱਟੀ ਏ।